ਉੱਨੀ ਸੌ ਇਕਹੱਤਰ ਦੀ ਜੰਗ ਵੇਲੇ, ਜਦੋਂ ਪਾਕਿਸਤਾਨ ਨਾਲ ਜੰਗ ਸੀ, ਪਾਕਿਸਤਾਨ ਨੇ ਆਪਣਾ ਇਹ ਵਾਲਾ ਖੁਕਰੀ ਜਿਹੜਾ ਜਹਾਜ਼ ਹੈ, ਇਹ ਡਿਸਟਰੋਏ ਕਰ ਦਿੱਤਾ ਸੀ, ਖੁਕਰੀ ਐਫ ਇੱਕ ਸੌ ਉਣਤਾਲੀ। ਤੇ ਇਹ ਉਹ ਡਿਸਟਰੋਏ ਹੋਇਆ, ਇਹ ਉਹਦਾ ਮਾਡਲ ਹੈ ਇੱਥੇ। ਇਹ ਖੁਕਰੀ ਮੈਮੋਰੀਅਲ ਬਣਾਇਆ ਹੈ ਤੇ ਇਹਦੇ ਉੱਤੇ ਜਿਹੜੇ ਉਸ ਟਾਈਮ ਸ਼ਹੀਦ ਹੋਏ ਸਨ, ਉਹਨਾਂ ਦੇ ਨਾਮ ਵੀ ਇੱਥੇ ਲਿਖੇ ਹੋਏ ਨੇ। ਤੇ ਇਹਦਾ ਜਿਹੜਾ ਓਰੀਜਨਲ ਹੈ, ਜਿਹੜਾ ਇਹ ਮਾਡਲ ਹੈ, ਜਿਹੜਾ ਇਹਦਾ ਓਰੀਜਨਲ ਹੈ, ਉਹ ਇੱਥੇ ਪੋਰਟ ਤੇ ਖਿਲਾਰਿਆ ਹੋਇਆ ਤੇ ਉਹਦੀ ਸੌ ਰੁਪਈਆ ਟਿਕਟ ਲੈ ਕੇ ਉਹਨੂੰ ਵੇਖ ਸਕਦੇ ਆ। ਉਹ ਆਪਾਂ ਸਵੇਰੇ ਕੱਲ੍ਹ ਨੂੰ ਵੇਖਾਂਗੇ ਦਿਨੇ। ਹੁਣ ਆਪਾਂ ਸਾਰਦੇ ਆ ਇਹਦੇ ਨਾਲ ਹੀ। ਖੂਬਸੂਰਤ ਲੱਗ ਰਿਹਾ ਖੁਕਰੀ, ਉਹ ਦੇਖੋ ਨਾਮ ਵੀ ਲਿਖਿਆ ਖੁਕਰੀ। Just look at this. Yes. Ticket ਲੈਣੀ ਹੁੰਦੀ ਹੈ, ਲੈ ਲੀਜੀਏ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਇਕੱਤੀ ਦਸੰਬਰ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਦਾ ਅਖੀਰਲਾ ਦਿਨ ਤੇ ਸਾਰੇ ਲਈ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਸਾਰੇ ਸਿਹਤਯਾਬ ਰਹਿਣ, ਪੋਜ਼ਿਟਿਵ ਰਹਿਣ ਤੇ ਤੰਦਰੁਸਤ ਰਹਿਣ। ਤੇ ਆਪਾਂ ਇਸ ਵਕਤ ਹੈਗੇ ਆ ਆਈਐਨਐਸ ਖੁਕਰੀ ਕੋਲ, ਜਿਹੜਾ ਉੱਨੀ ਸੌ ਇਕਹੱਤਰ ਵੇਲੇ ਦੀ ਦੀ ਜਿਹੜੀ ਜੰਗ ਸੀ, ਉਹਦੇ ਵਿੱਚ ਜਿਹੜਾ ਜਹਾਜ਼ ਆਪਣਾ ਡਿਸਟਰੋਏ ਹੋਇਆ ਸੀ। ਮੈਂ ਤੁਹਾਨੂੰ ਵਿਖਾਨੀ ਆ ਉਹਦੀ ਲੁੱਕ। ਆਪਾਂ ਰਾਤ ਉਹਦਾ ਮਾਡਲ ਦੇਖਿਆ ਸੀਗਾ, ਹੁਣ ਆਪਾਂ ਅਸਲ 'ਚ ਵੇਖਦੇ ਹਾਂ। ਬਾਕੀ ਤੋਂ ਅੰਦਰੋਂ ਵੀ ਆਪਾਂ ਅੰਦਰ ਜਾ ਕੇ ਵੀ ਵੇਖਾਂਗੇ ਜੇ ਅਲਾਊਡ ਹੋਇਆ। ਟਿਕਟ ਲੱਗਦੀ ਹੈ ਅੰਦਰ ਜਾਣ ਦੀ, ਉਹ ਟਿਕਟ ਲੈ ਕੇ ਤੇ ਫਿਰ ਜਾਂਦੇ ਆ। ਇਹ ਹੈ ਜਹਾਜ਼ ਆਈਐਨਐਸ ਖੁਕਰੀ, ਇਹ ਉਹ ਲਿਖਿਆ ਪਿਆ। ਚੱਲੀਏ ਹੁਣ ਆਪਾਂ ਅੰਦਰ ਆਈਐਨਐਸ ਖੁਕਰੀ ਚ। ਸੌ ਰੁਪਿਆ ਕਾਰਡ ਰਾਹੀਂ ਪੇਮੈਂਟ ਹੁੰਦੀ ਹੈ ਇੱਥੇ ਤੇ ਆਪਣਾ ਸੌ ਰੁਪਏ ਦੀ ਟਿਕਟ, ਸੌ ਰੁਪਏ ਟਿਕਟ ਲੱਗੀ ਇਹਦੀ ਆਈਐਨਐਸ ਖੁਕਰੀ ਦੀ। ਚੱਲਦੇ ਹਾਂ ਆਪਾਂ ਇਹਦੇ ਅੰਦਰ।
ਪਰਲੇ ਪਾਸੇ ਦਿਊ ਦੀਆਂ ਇਮਾਰਤਾਂ, ਸਮੁੰਦਰ ਦੇ ਵਿੱਚ ਕਿੱਡਾ ਸੋਹਣਾ ਲੱਗਦਾ ਇਹ ਤੈਰਦੀ।
ਆਈਐਨਐਸ ਖੁਕਰੀ ਇਹਦੀ ਵਿਜ਼ਿਟ ਕਰ ਆਏ ਹਾਂ, ਅੰਦਰੋਂ ਘੁੰਮ ਫਿਰ ਆਏ ਹਾਂ। ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਸੀ, ਫੋਟੋਗ੍ਰਾਫੀ ਕਰ ਸਕਦੇ ਸਾਂ। ਤੇ ਅੰਦਰ ਜਾ ਕੇ ਕੁਝ ਗੱਲਾਂ ਹੋਰ ਪਤਾ ਲੱਗੀਆਂ ਨੇ, ਜਿਵੇਂ ਕਿ ਕਹਿੰਦੇ ਕਿ ਉੱਨੀ ਸੌ ਇਕਹੱਤਰ ਚ ਜਦੋਂ ਖੁਕਰੀ ਡਿਸਟਰੋਏ ਹੋਇਆ ਕਿ ਕਰਾਚੀ ਪੋਰਟ ਨੂੰ ਤਬਾਹ ਕਰਕੇ ਜਿਹੜੀ ਇੰਡੀਅਨ ਨੇਵੀ ਆ ਉਹ ਵਾਪਸ ਆ ਰਹੀ ਸੀ। ਵਾਪਸ ਆਉਂਦਿਆਂ ਹੋਇਆਂ ਪਾਕਿਸਤਾਨੀ ਪਣਡੁੱਬੀ ਇੱਕ ਉਹ ਆ ਕੇ ਆਪਣੇ ਇਸ ਸ਼ਿਪ ਨਾਲ ਟਕਰਾਈ ਤੇ ਇਹਦਾ ਆਇਲ ਟੈਂਕ ਫਟ ਗਿਆ ਤੇ ਆਇਲ ਟੈਂਕ ਫਟਣ ਨਾਲ ਜਿਹੜਾ ਇਹ ਜਹਾਜ਼ ਹੈ ਉਹ ਥੱਲੇ ਸਿੰਕ ਹੋ ਗਿਆ, ਮਤਲਬ ਜਹਾਜ਼ ਜਿਹੜਾ ਸ਼ਿਪ ਹੈ ਡੁੱਬ ਗਿਆ। ਤੇ ਉਸ ਟਾਈਮ ਆਪਣੇ ਸਾਰੇ ਜਵਾਨ ਜਿਹੜੇ ਨੇ ਉਹ ਸ਼ਹੀਦ ਹੋਏ ਨੇ।
ਤੇ ਫਿਰ ਅਗਲੀ ਗੱਲ ਇਹ ਸੀ ਕਿ ਵੀ ਉਸ ਤੋਂ ਬਾਅਦ ਕਹਿੰਦੇ ਵੀ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਮਤਲਬ ਫਿਰ ਇੱਕ ਨਵਾਂ ਖੁਕਰੀ ਤਿਆਰ ਕੀਤਾ ਗਿਆ ਸੇਮ ਮਾਡਲ, ਤੇ ਫਿਰ ਉਹ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਉਹਨੇ ਜਲ ਸੈਨਾ 'ਚ ਆਪਣੀਆਂ ਸੇਵਾਵਾਂ ਦਿੱਤੀਆਂ। ਤੇ ਉਸ ਤੋਂ ਬਾਅਦ ਉਹ ਵਾਲਾ ਜਿਹੜਾ ਨਵਾਂ ਦੁਬਾਰਾ ਸੇਮ ਤਿਆਰ ਕੀਤਾ, ਉਹਨੂੰ ਐਜ਼ ਅ ਮੈਮੋਰੀਅਲ ਇੱਥੇ ਹੁਣ ਰੱਖਿਆ ਹੋਇਆ ਹੈ, ਤਾਂ ਕਿ ਕਿਉਂਕਿ ਲੋਕਾਂ ਨੂੰ ਆਮ ਤੌਰ ਤੇ ਆਰਮੀ ਸਭ ਨੂੰ ਪਤਾ ਹੈ, ਬਟ ਨੇਵੀ ਬਾਰੇ ਘੱਟ ਲੋਕਾਂ ਲੋਕ ਜਾਣੂ ਨੇ। ਸੋ ਇਹਨਾਂ ਦਾ ਮਕਸਦ ਇਹ ਸੀ ਕਿ ਲੋਕਾਂ ਨੂੰ ਨੇਵੀ ਦੀਆਂ ਸ਼ਹਾਦਤਾਂ ਤੇ ਨੇਵੀ ਦੇ ਜਿਹੜੇ ਸੈਕਰੀਫਾਈਸਿਸ ਨੇ ਉਹਨਾਂ ਦੇ ਬਾਰੇ ਪਤਾ ਲੱਗੇ ਤੇ ਨਾਲੇ ਲੋਕ ਇਨਸਪਾਇਰ ਹੋਣ ਇੱਧਰੋਂ ਵੀ। ਇਸ ਕਰਕੇ ਇਹਨਾਂ ਨੇ ਐਜ਼ ਅ ਮੈਮੋਰੀਅਲ ਇਸ ਖੁਕਰੀ ਨੂੰ ਇੱਥੇ ਇੱਥੇ ਰੱਖ ਦਿੱਤਾ ਹੁਣ ਤੇ ਸਾਰੇ ਲੋਕਾਂ ਨੂੰ ਛੂਟ ਦਿੱਤੀ ਕਿ ਇਹਨੂੰ ਆ ਕੇ ਵੇਖ ਸਕਦੇ ਨੇ। ਇਹ ਗੱਲਬਾਤ ਸੀਗੀ। ਤੇ ਉਹ ਸਾਹਮਣੇ ਹੈ ਪਾਨੀਕੋਟਾ ਫੋਰਟ, ਮਤਲਬ ਕਿ ਉਹ ਸਮੁੰਦਰ ਦੇ ਵਿੱਚ ਜੇਲ੍ਹ ਹੈ। ਇਸ ਟਾਈਮ ਉੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ, ਜਿਹਦੇ ਕਰਕੇ ਉਹਨੂੰ ਬੰਦ ਕੀਤਾ ਗਿਆ। ਅਦਰਵਾਈਜ਼ ਇੱਥੋਂ ਫੈਰੀ ਲੈ ਕੇ ਉੱਥੇ ਤੱਕ ਮਤਲਬ ਵੇਖਣ ਜਾਇਆ ਜਾ ਸਕਦਾ ਸੀ, ਪਰ ਬੰਦ ਹੋਣ ਕਰਕੇ ਜਾ ਨਹੀਂ ਸਕਦੇ। ਤੇ ਇਹਨੂੰ ਤੁਸੀਂ ਦੇਖ ਸਕਦੇ ਹੋ ਦੂਰੋਂ ਹੀ। ਆਪਾਂ ਹੁਣ ਜਾ ਰਹੇ ਹਾਂ ਦੀਵ ਕਿਲਾ, ਤੇ ਇੱਥੋਂ ਬਾਰੇ ਅੰਦਰ ਜਾ ਕੇ ਜਾਣਕਾਰੀ ਪ੍ਰਾਪਤ ਕਰਦੇ ਹਾਂ, ਕੀ ਯੋਗਦਾਨ, ਕੀ ਇਹਦਾ ਹਿਸਾਬ ਕਿਤਾਬ ਹੈ। ਕਿਲੇ ਦਾ ਗੇਟ। ਲਓ ਜੀ, ਫੋਰਟ ਨੂੰ ਜਾਂਦੇ ਰਾਹਾਂ ਤੇ ਜੇ ਕਿਸੇ ਨੇ ਗੱਡੀ ਦੁਆਰਾ ਜਾਣਾ ਤਾਂ ਪੰਜਾਹ ਰੁਪਏ ਟਿਕਟ ਲੱਗਦੀ ਹੈ, ਅਗਰ ਕਿਸੇ ਨੇ ਬਾਈ ਫੁੱਟ ਜਾਣਾ ਤਾਂ ਫ੍ਰੀ ਹੈ। ਸੋ ਤੁਰ ਕੇ ਜਾਣ ਦਾ ਫਾਇਦਾ ਹੈ, ਨਾਲੇ ਤੋਰਾ ਫੇਰਾ, ਨਾਲੇ ਐਕਸਰਸਾਈਜ਼, ਨਾਲੇ ਵੇਖਾ ਵੇਖੀ ਹੋ ਜਾਏਗਾ। घाट उधर है, किला इधर है और जेल प्लाजा भी नीचे। देखते हैं, आगे बढ़ते हैं। हम्म, समुद्र के अंदर बना हुआ किला। ਦੀਵ ਕਿਲੇ ਦੇ ਆਪਾਂ ਅੰਦਰ ਪਹੁੰਚ ਗਏ ਹਾਂ। ਥੋੜਾ ਮਤਲਬ ਇੱਕ ਪਰਤ ਤੋਂ ਬਾਅਦ ਇੱਕ ਪਰਤ ਦੀ ਖੁੱਲ ਰਹੀ ਹੈ, ਇੱਕ ਦਰਵਾਜ਼ੇ ਤੋਂ ਬਾਅਦ ਇੱਕ ਦਰਵਾਜ਼ਾ ਆ ਰਿਹਾ। ਤਾਂ ਇਹ ਜਿਹੜਾ ਕਿਲਾ ਹੈ, ਇਹ ਪੁਰਤਗਾਲੀਆਂ ਦੁਆਰਾ ਬਣਾਇਆ ਗਿਆ ਤੇ ਪੁਰਤਗਾਲੀਆਂ ਨੇ ਸੋਲ੍ਹਵੀਂ ਸ਼ਤਾਬਦੀ ਦੇ ਵਿੱਚ ਇਹ ਕਿਲਾ ਬਣਾਇਆ ਹੈ ਤੇ ਉਹਨਾਂ ਨੇ ਮੁਸਲਮਾਨ ਸ਼ਾਸਕਾਂ ਨਾਲ ਗੱਠਜੋੜ ਕਰਕੇ ਇਸ ਕਿਲੇ ਦਾ ਨਿਰਮਾਣ ਕੀਤਾ। ਤੇ ਵੱਡੀ ਗੱਲ ਇੱਕ ਹੋਰ ਇਹ ਵੇ ਕਿ ਪੁਰਤਗਾਲੀਆਂ ਦੀ ਬਣਾਈਆਂ ਹੋਈਆਂ ਚੀਜ਼ਾਂ ਦੇ ਜਿਹੜੇ ਸੈਵਨ ਵੰਡਰਸ ਨੇ, ਉਹਨਾਂ ਵੰਡਰਸ ਦੇ ਵਿੱਚੋਂ ਇੱਕ ਇਹ ਕਿਲਾ ਹੈ। ਇਹ ਕਿਲਾ ਵੀ ਸੈਵਨ ਵੰਡਰਸ ਦੇ ਵਿੱਚ ਆਉਂਦਾ ਹੈ, ਪੁਰਤਗਾਲੀਆਂ ਦੁਆਰਾ ਬਣਾਏ ਗਏ ਵੰਡਰਸ। ਖੈਰ, ਉਹਨਾਂ ਨੇ ਚੀਜ਼ਾਂ ਬਹੁਤ ਮਹਾਨ ਮਹਾਨ ਬਣਾਈਆਂ ਨੇ।
ਆਹ ਗੱਡੀਆਂ ਚੱਲਦੀਆਂ ਨੇ ਇੱਥੇ ਪੰਜਾਹ ਪੰਜਾਹ ਰੁਪਏ 'ਚ। ਜੇ ਕਿਸੇ ਨੇ ਇਹਦੇ ਤੇ ਟਰੈਵਲ ਕਰਨਾ, ਕਰ ਸਕਦਾ, ਕਿਲ੍ਹੇ ਨੂੰ ਘੁੰਮ ਫਿਰ ਸਕਦਾ। ਲਓ ਜੀ, ਕਿੱਧਰੋਂ ਕਿੱਧਰੋਂ ਕੀ ਕੀ ਨਹੀਂ ਬਣਿਆ। ਕੁਛ ਖਰਾਬ ਹੋ ਗਿਆ ਹੈ, ਟੁੱਟ ਪਰ ਬਹੁਤ ਸਾਂਭਿਆ ਹੋਇਆ। ਕਿਲ੍ਹੇ ਦਾ ਕੰਮ ਚੱਲ ਵੀ ਰਿਹਾ। ਦੇਖੋ, ਅੰਦਰ ਇੱਟਾਂ ਥੋੜ੍ਹੀਆਂ ਪੁਰਾਣੀਆਂ ਹੋ ਗਈਆਂ ਨੇ ਤੇ ਇਹਨਾਂ ਨੇ ਵੈਸੇ ਬਾਹਰੋਂ ਉਹਨੂੰ ਲੇਪ ਕਰਕੇ ਤੇ ਸਾਂਭ ਸੰਭਾਲ ਦੀ ਕੋਸ਼ਿਸ਼ ਚੱਲ ਰਹੀ ਹੈ। ਵੈਸੇ ਸਾਰਾ ਕਿਲ੍ਹਾ ਨਵਾਂ ਨਵ ਨਿਰਮਿਤ ਕਰ ਦਿੱਤਾ ਗਿਆ, ਪੁਰਾਣੇ ਨੂੰ ਅੰਦਰ ਦਬਾ ਕੇ ਉੱਤੋਂ ਨਵਾਂ ਕੰਮ ਕੋਟਡ ਕਰਕੇ। ਚੱਲ ਬਈ, ਸਾਰਾ ਕਿਲ੍ਹਾ ਨਵਾਂ ਬਣ ਗਿਆ। ਇਧਰੋਂ ਦਿਸੇਗਾ ਸਾਰਾ ਸਮੁੰਦਰ, ਪੱਛਮੀ ਤੱਟ। ਉਹ ਲਓ ਜੀ, ਤੋਪ ਵੀ ਪਈ ਉੱਥੇ, ਇੱਧਰ ਵੀ, ਉੱਧਰ ਵੀ। ਕਿਆ ਬਾਤ ਹੈ! ਸਮੁੰਦਰੋਂ ਸਮੁੰਦਰੀ ਹੋਇਆ ਪਿਆ ਕੰਮ ਸਾਰਾ। ਕਿਲ੍ਹਾ ਵੀ ਬਹੁਤ ਵੱਡਾ ਹੈ। ਦੂਰ ਦੂਰ ਤੱਕ ਸਮੁੰਦਰ, ਛੱਲਾਂ ਆ ਰਹੀਆਂ ਨੇ ਇੱਧਰ ਨੂੰ। ਇੱਥੋਂ ਤੱਕ। ਗਰਮੀ ਬਹੁਤ ਹੈ ਇੱਥੇ, ਇਹ ਕੰਮ ਬੜਾ ਗੜਬੜ ਹੈ। ਮਾਹੌਲ ਪੂਰਾ ਗਰਮ ਹੈ ਤੇ ਪਾਣੀ ਦੀ ਪਿਆਸ ਵੀ ਵੱਧ ਲੱਗਦੀ ਫਿਰ। ਮਾਹੌਲ ਪੂਰਾ ਵੇਵੀ। ਉਹ क्या है सामने, ਦੇਖ ਕੇ ਆਤੇ हैं। ਛਾਵੇਂ ਜੇ ਆ ਕੇ ਨਾ ਸੁੱਖ ਜਿਹਾ ਆਉਂਦਾ ਹੈ, ਠੰਡਾ ਠੰਡਾ ਫੀਲ ਹੁੰਦਾ, ਮਤਲਬ ਗੁੱਡ ਫੀਲ ਹੁੰਦਾ। ਨਹੀਂ ਤੋ ਗਰਮੀ ਰੇ ਗਰਮੀ ਰੇ ਗਰਮੀ ਗਰਮੀ ਗਰਮੀ। ਆਹ ਵੇਖਦੇ ਹਾਂ ਕੀ ਚੀਜ਼ ਹੈ। ਹਾਂ, ਵੇਟ ਪਏ ਨੇ ਇੱਥੇ ਮੈਨੂੰ ਲੱਗਦਾ ਜਿੱਦਾਂ। ਕਿਲਾ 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 ਆਹ ਤੇ ਪੂਰਾ ਸਾਡਾ ਹੜੱਪਾ ਸੱਭਿਅਤਾ ਨਾਲ ਦਾ ਲੱਗਦਾ। ਹਾਂ, ਠੀਕ ਹੈ। ਉਹ ਗਾੜੀ ਪੜੀ ਹੋਈ ਹੈ, ਛਕੜਾ ਗਾੜੀ ਕੁਛ। ਸੋ ਅੰਦਰ ਨੂੰ ਵੇਖੋ, ਸੁਰੰਗਾਂ ਜਾਂਦੀਆਂ ਨੇ। ਖੂਹ ਹੋਣਾ ਮੈਨੂੰ ਲੱਗਦਾ ਇੱਥੇ। ਵੇਖਾਂ, ਖੂਹ ਹੋਏਗਾ, ਖੂਹ। ਕੁਛ तो है ऐसा कुछ ही।
નહીં, ઓલું છે ભોંયરો. એમાંથી ભોંયરો આમ હે નીચે.
ਆ ਕੀ ਹੋਏਗਾ?
ભોયરા.
ਕਿਆ ਥਾ?
ભોયરા ભોયરા.
ਅੱਛਾ, ਭੌਰਾ ਕਹਿ ਰਹੇ ਨੇ ਨਾ।
ਅੱਛਾ, ਉਹ ਇਹ ਆਪਣੇ ਸੁ- ਸੁਰੰਗ ਜਿਹਨੂੰ ਕਹਿੰਦੇ ਆ।
ਹਾਂ, ਸੁਰੰਗ, ਮੈਨੂੰ ਲੱਗਾ ਖੂਹ ਹੈ ਕਿਤੇ।
ਆਗੇ ਨਿਕਲਦਾ ਹੈ ਰਸਤਾ।
ભોયરા ભોયરા, હા.
ਹਾਂ, ਇੱਥੋਂ ਅਗਾਂਹ ਨੂੰ ਉਹ ਥੱਲੇ ਥੱਲੇ ਇੱਧਰ ਵੀ ਜੇ। ਹਾਂ, ਉਹ ਵੇਖੋ, ਅਗਾਂਹ ਵੀ ਜਾਂਦਾ ਸਾਰਾ ਸਿਸਟਮ ਤਕੜਾ ਹੈ ਪੁਰਤਗਾਲੀਆਂ ਦਾ। ਬੇਰ ਵੀ ਲੱਗੇ ਨੇ ਬੇਰੀ ਦੇ ਉੱਤੇ, ਪਰ ਬੇਰ ਕੱਚੇ ਨੇ ਹਜੇ, ਪਕਾ ਹੁਆ ਬੇਰ ਨਹੀਂ ਹੈ ਕੋਈ ਵੀ। ਬਹੁਤ ਪੁਰਾਣੀ ਹੈ ਤਾਂ ਅੰਦਰੋਂ ਵੇਖਦੇ ਆ ਕੀ ਹਿਸਾਬ ਕਿਤਾਬ। ਡਰ ਹੀ ਲੱਗਦਾ ਅੰਦਰ ਜਾਣ ਲੱਗਿਆ ਤੇ। ਓਏ, ਇਹ ਦਰਵਾਜ਼ੇ ਉਸ ਵੇਲੇ ਦੇ, ਲੋਹਾ ਏ ਪੂਰਾ ਚੁੰਝਾਂ ਵਾਲਾ। ਚਰਚ ਚੱਲ ਨਹੀਂ ਰਹੀ, ਚਰਚ ਬੰਦ ਹੈ। ਕਿੱਡੇ ਕਿੱਡੇ ਪੱਥਰ ਪਏ ਨੇ ਇੱਥੇ। ਇਹਨੂੰ ਵੀ ਇਹਨਾਂ ਨੇ ਰੈਨੋਵੇਸ਼ਨ ਕਰ ਦੇਣੀ ਹੈ, ਮੈਨੂੰ ਲੱਗ ਰਿਹਾ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਓ ਮਾਈ ਗੋਡ, ਪੱਥਰ ਵੇਖੋ, ਲਿਖਿਆ ਹੋਇਆ ਕੁਛ ਕੁਛ ਇਹਨਾਂ ਦੇ। ਕੰਮ ਚੱਲ ਰਿਹਾ ਇਮਾਰਤ ਦਾ। ਨਵੀਂ ਬਣਾਤੀ ਇਹਨਾਂ ਨੇ, ਨਵੀਂ ਜਮਾਂ, ਫੇਰ ਕਿੰਨੇ ਸਾਲਾਂ ਤੱਕ ਚੱਲੇਗੀ ਇਹ। ਹਾਏ ਛਾਂ, ਮਜ਼ਾ ਆਉਂਦਾ ਹੈ ਛਾਵੇਂ, ਬੜਾ ਅੱਛਾ ਲੱਗਦਾ, ਗ੍ਰੀਨਰੀ ਵਾਹਵਾ ਹੈ। ਇੱਥੋਂ ਆਪਾਂ ਸਾਰਾ ਕਿਲ੍ਹਾ ਵੇਖ ਸਕਦੇ ਹਾਂ ਤੇ ਸਮੁੰਦਰ। ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ। ਆ ਉੱਪਰ ਇਹਦਾ ਲਾਸਟ ਪੁਆਇੰਟ, ਇਹਨੂੰ ਦੇਖ ਕੇ ਤੇ ਫਿਰ ਮੁੜਦੇ ਹਾਂ। ਕਿਲ੍ਹੇ ਚੋਂ ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਹਾਂ ਲਾਈਟ ਹਾਊਸ, ਸਮੁੰਦਰ ਕਿਨਾਰੇ ਬਣਿਆ ਹੋਇਆ ਲਾਈਟ ਹਾਊਸ। ਤੋਪਾਂ ਹੈਗੀਆਂ ਇੱਥੇ ਬਚੀਆਂ ਪਈਆਂ। ਇਹ ਵਿਊ ਵਿਊ ਜ਼ਰੂਰੀ ਨੇ, ਵਿਊ ਹੀ ਵਿਊ ਹੈ ਇਧਰ ਤੋਂ, ਵਿਊ ਹੀ ਵਿਊ ਹੈ। ਕਿੱਥੋਂ ਕਿੱਥੋਂ ਤੱਕ ਕਿਲ੍ਹਾ ਹੈ, ਅਜੇ ਤੇ ਸਾਂਭਣ ਵਾਲਾ ਪਿਆ ਏ। ਉਹ ਸਾਰਾ ਦੀਵ ਸ਼ਹਿਰ। ਜੂਨਾਗੜ੍ਹ ਕਿਲ੍ਹਾ ਘੁੰਮਦੇ ਘੁੰਮਦੇ ਗਰਮੀ ਦਾ ਇੱਥੇ ਅਹਿਸਾਸ ਬਹੁਤ ਜ਼ਿਆਦਾ ਹੁੰਦਾ। ਜਿੱਥੇ ਹੀ ਛਾਂ ਹੁੰਦੀ ਹੈ ਨਾ, ਰੂਹ ਨੂੰ ਸਕੂਨ ਮਿਲਦਾ। ਸੱਚ ਮੇਂ ਗਰਮੀ ਬਹੁਤ ਹੈ, ਅਤਿਅੰਤ ਗਰਮੀ ਹੈ ਇੱਧਰ। ਤੇ ਹਵਾ ਤੇ ਚੱਲਦੀ ਏ ਪਰ ਧੁੱਪ 'ਚ ਗਰਮੀ ਲੱਗਦੀ ਏ। ਚਲੋ ਜੀ, ਦੀਊ ਦਾ ਗੇੜਾ ਲੱਗ ਗਿਆ। ਮੈਨੂੰ ਲੱਗਦਾ ਕਿਲੋਮੀਟਰ ਦਾ ਸਾਰਾ ਗੇੜਾ, ਹੱਦ ਡੇਢ ਕਿਲੋਮੀਟਰ ਦਾ ਗੇੜਾ ਹੋਏਗਾ, ਇਦੋਂ ਵੱਡਾ ਕਿਲ੍ਹਾ ਨਹੀਂ ਹੈਗਾ।
ਮੇਨਟੇਨੈਂਸ ਬੜੀ ਤਕੜੀ ਹੈ, ਇਹਨਾਂ ਨੇ ਪੁਰਾਣੇ ਨੂੰ ਨਵਾਂ ਬਣਾ ਦਿੱਤਾ। ਚੱਲਦੇ ਹੁਣ ਅੱਗੇ ਚਰਚ ਵੱਲ ਦੇ ਚਾਲੇ ਪਾਉਂਦੇ ਹਾਂ, ਚਰਚ ਵੱਲ ਨੂੰ। ਸਾਹਮਣੇ ਜੇਲ੍ਹ ਹੈ ਨਾ, ਉਹ ਪਤਾ ਨਹੀਂ ਕਿਉਂ ਮੈਨੂੰ ਸ਼ਿਪ ਦੀ ਸ਼ੇਪ ਦੀ ਲੱਗੀ ਜਾਂਦੀ, ਜਿੱਦਾਂ ਸ਼ਿਪ ਹੁੰਦਾ। ਦਿਊ ਕਿਲੇ ਦੇ ਜਮਾਂ ਹੀ ਚਾਰ ਸੌ ਮੀਟਰ ਤੇ ਨੇੜੇ ਨਾਲ ਸੇਂਟ ਪੌਲ ਚਰਚ। ਚਰਚ ਵੇਖਦੇ ਹੀ ਇੱਕ ਵਾਰੀ ਮੂੰਹ ਚੋਂ ਵਾਓ ਨਿਕਲਿਆ, ਕਿੱਡੀ ਸੋਹਣੀ ਪੁਰਾਣੀ ਚਰਚ। ਇੱਕ ਤੇ ਨਾ ਇਹਨਾਂ ਦੇ ਜਿਹੜਾ ਕੰਮ ਕਾਰ ਹੈ ਨਾ, ਜਿਹੜਾ ਇਹਨਾਂ ਨੇ ਬਰੀਕੀ ਨਾਲ ਕਢਾਈਆਂ ਜਿਹੀਆਂ ਕੀਤੀਆਂ ਹੁੰਦੀਆਂ ਨੇ, ਇਹ ਬੜੀਆਂ ਸੋਹਣੀਆਂ, ਨਾਲੇ ਮੰਦਰਾਂ ਤੇ ਨਾਲੇ ਚਰਚਾਂ 'ਤੇ। ਖੈਰ ਇੱਥੇ ਤੇ ਇੰਨੀ ਬਰੀਕੀ ਨਹੀਂ ਹੈਗੀ, ਪਰ ਚਰਚ ਸੁੰਦਰ ਲੱਗ ਰਿਹਾ ਵੇਖਣ 'ਚ। ਅੰਦਰ ਵੇਖਦੇ ਹਾਂ ਚੱਲ ਕੇ। ਚੱਲਦੇ ਆਪਾਂ ਸੇਂਟ ਪੌਲ ਚਰਚ ਦੇ ਅੰਦਰ। ਇਹ ਹੈਗੀ ਹੈ ਚਰਚ ਦੀ entrance. Photos and videos are not allowed inside the church. So ਆਪਾਂ ਅੰਦਰੋਂ ਦਰਸ਼ਨ ਕਰਕੇ ਆਉਂਦੇ ਹਾਂ ਤੇ ਫਿਰ ਬਾਹਰ ਜਾਂਦੇ ਹਾਂ। ਚਰਚ ਜਿਹੜਾ ਅੰਦਰੋਂ ਬਹੁਤ ਖੂਬਸੂਰਤ ਹੈ। ਜਿਹੜੀ ਅੰਦਰ ਲੱਕੜ ਲੱਗੀ ਹੋਈ ਹੈ ਨਾ, ਜਿਹੜਾ ਉਹਦੇ ਤੇ ਕੰਮ ਹੋਇਆ, ਜਿਹੜੀ ਮੀਨਾਕਾਰੀ ਅਦਭੁਤ ਵੇਖਣ ਵਾਲੀ ਹੈ, ਦਿਲ ਮੋਹ ਲੈਂਦੀ ਹੈ, ਮਤਲਬ ਬਹੁਤ ਖੂਬਸੂਰਤ ਹੈ। ਵੈਸੇ ਤਾਂ ਮੈਂ ਨਾ ਚੋਰੀ ਚੋਰੀ ਕੈਪਚਰ ਕਰਕੇ ਲੈ ਕੇ ਆਈ ਹਾਂ ਅੰਦਰੋਂ, ਬਟ ਇੱਥੋਂ ਵੀ ਆਪਾਂ ਮਾਰ ਸਕਦੇ ਹਾਂ ਜ਼ੂਮ ਜੇ ਵੱਜਦਾ ਹੋਵੇ ਤਾਂ। ਅਰੇ ਨਹੀਂ ਬਜ ਰਹਾ ਹੈ ਰੇ, ਅੰਦਰ ਅੰਧੇਰਾ ਹੈ, ਬਾਹਰ ਲਾਈਟ ਹੈ। ਇਹ ਇੱਥੇ ਜਾ ਰਿਹਾ, ਇੱਥੇ ਜਾ ਰਿਹਾ। ਖੂਬਸੂਰਤ ਚਰਚ ਵੇਖਣ ਵਾਲਾ, ਬਹੁਤ ਸੋਹਣਾ। ਇਹ ਹੈ ਗੋਗਲਾ ਬੀਚ ਤੇ ਗੋਗਲਾ ਬੀਚ ਤੇ ਆਪਾਂ ਆ ਗਏ ਆ। ਕਹਿੰਦੇ ਨੇ ਕਿ ਵੀ ਦੀਵ ਦੀਵ ਦੀ ਜਿਹੜੀ ਸਭ ਤੋਂ ਸੋਹਣੀ ਬੀਚ ਹੈ ਉਹ ਇਹੀ ਹੈ, ਬਾਕੀ ਬੀਚ ਸ਼ਾਇਦ ਥੋੜ੍ਹੀਆਂ ਗੰਦੀਆਂ ਮੰਦੀਆਂ ਨੇ। ਤੇ ਵੇਖਦੇ ਹਾਂ ਇੱਥੇ ਕੀ ਮਾਹੌਲ ਹੈ। ਖੈਰ ਭੀੜ ਇੱਥੇ ਵੀ ਕੋਈ ਨਹੀਂ ਹੈਗੀ, ਮਾਹੌਲ ਜਾਇਜ਼ ਜਿਹਾ ਹੀ ਹੈ, ਠੀਕ ਹੈ। ਤੇ ਕਰਦੇ ਹਾਂ ਇੱਥੇ ਮਜ਼ੇ ਲੈਂਦੇ ਹਾਂ, ਨਜ਼ਾਰੇ ਬਣਾਉਂਦੇ ਹਾਂ ਵਿਊ ਵੀ ਅੱਜ। ਤੇ ਬਾਕੀ ਤੇ ਘੁੰਮ ਲਿਆ, ਐਡਾ ਵੱਡਾ ਦੀਪ ਹੈ ਨਹੀਂਗਾ, ਠੀਕ ਹੈ, ਜਾਇਜ਼ ਜਾਇਜ਼ ਜਿਹਾ ਹੀ ਹੈ। ਚੱਲਦੇ ਉਹ ਉਹ ਪਰਲੀ ਸਾਈਡ ਸਾਰੀ ਜਿਹੜੀ ਤਿੰਨ ਚਾਰ ਕਿਲੋਮੀਟਰ ਜਾਂਦੀ ਹੈ, ਉਹ ਫੋਰਟ ਕਿਲ੍ਹਾ ਸੀਗਾ ਜਿਹੜਾ, ਉਹਦੀ ਫੋਰਟ ਸੀਗਾ ਤੇ ਉਹਦੇ ਵਿੱਚ ਹੀ ਉਹ ਖੁਖਰੀ ਖਲੋਤਾ ਹੈ ਉੱਥੇ, ਉਹ ਦਿਖਦਾ ਹੈ। ਤੇ ਉਹ ਚਰਚ ਵੀ ਦਿਖ ਰਹੀ ਹੈ ਜਿਹੜੀ ਵੇਖ ਆਏ ਆ ਉਹ ਸਾਹਮਣੇ। ਇਹ ਤਿੰਨ ਚੀਜ਼ਾਂ ਵੇਖ ਲਈਆਂ ਨੇ, ਹੁਣ ਚੌਥੀ ਚੀਜ਼ ਗੋਗਲਾ। ਚੱਲਦੇ ਨੇੜੇ ਹੋ ਕੇ ਵੇਖਦੇ ਹਾਂ ਕਿੰਨੀ ਕੁ ਸਾਫ਼ ਲੱਗ ਨਹੀਂ ਰਹੀ, ਮਿੱਟੀਓ ਮਿੱਟੀ ਕੰਮ ਹੈ।
ਇੰਨੀ ਸਾਫ਼ ਬੀਚ ਨਹੀਂ ਲੱਗ ਰਹੀ, ਮਤਲਬ ਖੈਰ ਇੱਥੇ ਪਾਣੀ ਇੰਨਾ ਸਾਫ਼ ਨਹੀਂ ਆ ਰਿਹਾ ਅੱਗੇ, ਤੇ ਉੱਦਾਂ ਸ਼ਾਂਤ ਬੀਚ ਹੈ, ਸੋਹਣੀ ਹੈ, ਪਰ ਪਾਣੀ ਸਾਫ਼ ਨਹੀਂ ਹੈਗਾ। ਜੋ ਦਵਾਰਕਾ ਵਾਲੀ ਬੀਚ ਸੀ, ਉਹ ਦਵਾਰਕਾ ਵਾਲੀ ਬੀਚ ਸੀ, ਉਹਦੇ ਤਾਂ ਅਲੱਗ ਹੀ ਰੂਪ ਸੀਗਾ। ਇਹਦੇ 'ਚ ਉਹ ਗੱਲਬਾਤ ਨਹੀਂ ਹੈਗੀ। ਹਾਂ, ਬੰਦਾ ਇੱਥੇ ਬਹਿ ਕੇ ਸ਼ਾਂਤੀ ਨਾਲ ਆਪਣਾ ਟਾਈਮ ਸਪੈਂਡ ਕਰ ਸਕਦਾ। ਪਾਣੀ ਗੰਦਾ ਹੈ, ਪਾਣੀ ਗੰਦਾ ਹੈ। ਫੋਟੋ ਸੈਸ਼ਨ ਹੋ ਸਕਦਾ, ਫੋਟੋਆਂ ਫੋਟੋਆਂ ਕਰਾਈਆਂ ਜਾ ਸਕਦੀਆਂ ਨੇ। ਬਾਕੀ ਕੁਛ ਵਾਟਰ ਸਪੋਰਟਸ ਐਕਟੀਵਿਟੀਜ਼ ਨੇ, ਮਤਲਬ ਉਹ ਬੋਟ ਐਕਟੀਵਿਟੀਜ਼ ਵਗੈਰਾ ਉਹ ਕਰ ਸਕਦਾ। ਨੇੜੇ ਹੋ ਕੇ ਵੇਖਿਆ ਤੇ ਜਿਹੜਾ ਬੀਚ ਦਾ ਪਾਣੀ ਗੰਦਾ ਨਹੀਂਗਾ, ਇੱਥੇ ਪਾਣੀ ਤੇ ਸਾਫ਼ ਏ। ਉਹ ਉਰਿਓਂ ਮਤਲਬ ਕਿ ਨਾਲ ਰੇਤਾ ਰੋੜ ਕੇ ਲੈ ਆਉਂਦਾ ਪਾਣੀ, ਤੇ ਜਿਹਦੇ ਕਰਕੇ ਦੂਰੋਂ ਵੇਖਣ 'ਚ ਥੋੜ੍ਹਾ ਗੰਦਾ ਲੱਗਦਾ। ਸੋਹਣਾ ਏ ਤੇ ਸ਼ਾਂਤ, ਇੰਨੀ ਭੀੜ ਇੱਥੇ ਹੈ ਨਹੀਂ, ਜੈ ਜੇ ਕੰਮ। ਹੁਣ ਆਪਾਂ ਇੱਥੋਂ ਚੱਲਦੇ ਹਾਂ ਕਿਤੇ ਹੋਰ, ਕੋਈ ਹੋਰ ਜਗ੍ਹਾ ਵੇਖਦੇ ਹਾਂ, ਐਕਸਪਲੋਰ ਕਰਦੇ ਹਾਂ। ਇਸ ਬੀਚ ਦੀਆਂ, ਗੋਗਲਾ ਬੀਚ ਦੀਆਂ ਮਸਤੀਆਂ ਨੂੰ ਆਪਾਂ ਖਤਮ ਕਰਦੇ ਹੋਏ ਅੱਗੇ ਵੱਲ ਨੂੰ ਵੱਧਦੇ ਹਾਂ, ਤੇ ਮਸਤੀਆਂ ਬਥੇਰੀਆਂ ਮਾਰ ਲਈਆਂ ਨੇ। ਮਸਾਂ ਹੀ ਕੋਈ ਕੌਫੀ ਮਿਲੀ ਹੈ, ਬਸ ਹਿਸਾਬ ਜੇ ਦੀ, ਜਿੱਦਾਂ ਮੰਨ ਲਓ ਕਿ ਜਾਇਜ਼ ਜੀ। ਬਾਰਾਂ ਵੇਲੇ ਬਾਰਾਂ ਦਿਨ ਹੋ ਗਏ ਨੇ ਜਿਹੜੀ ਆਪ ਕੋਈ ਬਲੈਕ ਕੌਫੀ ਬਣਾ ਕੇ ਪੀਨੀ ਆ ਤੇ ਪੀਨੀ ਆ ਮਾੜੀ ਮੋਟੀ, ਨਹੀਂ ਤਾਂ ਕੌਫੀ ਵਾਲਾ ਹਿਸਾਬ ਕਿਤੇ ਨਹੀਂ ਗੁਜਰਾਤ 'ਚ ਵਧੀਆ ਕੌਫੀ ਮਿਲਦੀ, ਨਾ ਇੱਥੇ ਦੀਊ 'ਚ ਵੀ ਨਹੀਂ ਹੈਗੀ। ਪਰ ਅੱਜ ਥੋੜ੍ਹਾ ਮੈਂ ਕਿਹਾ ਤੇ ਉਹਨੂੰ ਥੋੜ੍ਹੀ ਜਿਹੀ ਅੱਛੀ ਬਣਾਤੀ, ਮਾੜੀ ਸਟਰੋਂਗ, ਪਰ ਫਿਰ ਵੀ ਉਹ ਗੱਲ ਨਹੀਂ। ਚਲੋ, ਟਰੈਵਲ ਦਾ ਪਾਰਟ ਹੈ, ਇਹ ਚੀਜ਼ਾਂ ਤੇ ਹੁਣ ਵੇਖਣੀਆਂ ਹੀ ਪੈਣੀਆਂ ਨੇ, ਕਰਨੀਆਂ ਹੀ ਪੈਣੀਆਂ ਨੇ। ਤੇ ਇਹ ਹੈ ਨਗੋਆ ਬੀਚ। ਨਗੋਆ ਬੀਚ ਤੇ ਕੁਰਬਲ ਕੁਰਬਲ ਹੋਈ ਪਈ, ਐਵੇਂ ਨਹੀਂ ਜਿਵੇਂ ਕੋਈ ਮੇਲਾ ਲੱਗਿਆ ਹੁੰਦਾ, ਐਵੇਂ ਟਾਈਪ ਮਾਹੌਲ ਹੈ। ਚਲੋ, ਨਵਾਂ ਸਾਲ ਮਨਾਉਣ ਆਏ ਨੇ ਸਾਰੇ, ਤੇ ਖੈਰ ਮੈਂ ਪਤਾ ਵੀ ਕੀਤਾ ਕਿ ਇੱਥੇ ਕੋਈ ਨਵੇਂ ਸਾਲ ਵਾਲਾ ਮਾਹੌਲ ਨਹੀਂ ਹੋਣਾ। ਸੱਤ ਵਜੇ ਬੀਚ ਬੰਦ ਹੋ ਜਾਏਗੀ ਤੇ ਬੀਚ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਹੋਏਗਾ। ਦੀਊ ਜੋ ਹੈ ਉਹ ਸ਼ਾਂਤ ਹੋ ਜਾਏਗਾ। ਕਹਿੰਦੇ ਪਹਿਲਾਂ ਪਹਿਲਾਂ ਹੁੰਦਾ ਹੁੰਦਾ ਸੀਗਾ, ਦੋ ਸਾਲ ਤੋਂ ਇਹ ਸਾਰਾ ਕੁਝ ਜਿਹੜਾ ਇੱਥੋਂ ਦਾ ਡੀਸੀ ਉਹਨੇ ਬੰਦ ਕਰ ਦਿੱਤਾ, ਹੁਣ ਨਹੀਂ ਹੁੰਦਾ। ਸੋ ਆਪਾਂ ਜਾਂਦੇ ਹਾਂ ਸਨਸੈਟ ਵੱਲ ਨੂੰ ਕੂਚ ਕਰੀਏ ਜਰਾ, ਜਿਹੜੀ ਆਪਣੀ ਮੇਨ ਐਕਟੀਵਿਟੀ ਉਹ ਵੇਖ ਕੇ ਆਉਂਦੇ ਹਾਂ। ਸਨਸੈਟ ਕੇ ਬਾਅਦ ਫਿਰ ਨਿਕਲ ਜਾਏਂਗੇ। ਹਾਂ, ਹੁਣ ਆ ਜਿਹੜੀ ਸਾਈਡ ਤੋਂ ਮੈਂ ਨਗੋਆ ਬੀਚ ਤੇ ਆਈ ਹਾਂ, ਇੰਨਾ ਸੋਹਣਾ ਦਿਊ ਹੈ, ਇੰਨਾ ਸੋਹਣਾ, ਇੰਨਾ ਕਲੀਨ, ਇੰਨਾ ਗ੍ਰੀਨ, ਬਹੁਤ ਸੋਹਣਾ, ਕਿਉਂਕਿ ਇੱਧਰ ਸਾਰੇ ਜਿੰਨੇ ਸਰਕਾਰੀ ਦਫ਼ਤਰ ਨੇ ਨਾ, ਉਹ ਸਾਰੇ ਇੱਧਰ ਹੀ ਸਨ। ਮੈਂ ਵੇਖਿਆ ਤੇ ਇੰਨਾ ਸੋਹਣਾ, ਪਰਲੀ ਸਾਈਡ ਇੰਨਾ ਸੋਹਣਾ ਨਹੀਂ ਹੈਗਾ ਜਿੰਨਾ ਇੱਧਰ। ਨਗੋਆ ਬੀਚ ਤੋਂ ਤਿੰਨ ਤਿੰਨ ਕੁ ਕਿਲੋਮੀਟਰ ਅੱਗੇ ਹੈਗਾ ਆਹ ਸਨਸੈਟ ਪੁਆਇੰਟ, ਤੇ ਆਪਾਂ ਉੱਥੇ ਆ ਗਏ ਹਾਂ। ਸਨਸੈਟ ਦਾ ਲੈਂਦੇ ਹਾਂ ਮਜ਼ਾ ਦੁਬਾਰਾ ਤੋਂ ਅੱਜ ਫਿਰ।
चल, सुंदर दिख रहा है फ्रेम।
थोड़ा सा लेट हो गए। अब आएगा।
और तो वो कलर बहुत अच्छे आएंगे, अभी पूरा हो जाएगा।
आओ लल्ला।
ਸੂਰਜ ਛੁਪ ਗਿਆ ਤੇ ਪਾਣੀ ਦੀ ਆਵਾਜ਼ ਹਲਕੀ ਹਲਕੀ ਆਉਂਦੀ ਏ ਤੇ ਬੜਾ ਆਨੰਦ ਆ ਰਿਹਾ ਇੱਥੇ ਬਹਿਣ ਦਾ। ਦੁਨੀਆ ਵੀ ਏਡੀ ਨਹੀਂ ਹੈਗੀ, ਘੱਟ ਹੀ ਏ, ਜੈ ਜੈ ਜੇ ਲੋਕ ਨੇ, ਪਰ ਆਨੰਦ ਬੜਾ ਆ ਰਿਹਾ ਇੱਥੇ ਬਹਿਣ ਦਾ। ਇੱਕ ਰੇਤਾ ਹੈ ਇੰਨੀ ਵਧੀਆ, मज़ा आ रहा है यहाँ पे टाइम स्पेंड करने का। ਵਾਹਿਗੁਰੂ। ਇਸ ਤੋਂ ਬਾਅਦ ਦੇਖਾਂਗੇ ਕੋਈ ਮਾਹੌਲ ਬਣਦਾ। ਵੈਸੇ ਇੱਥੇ ਕੋਈ ਮਾਹੌਲ ਹੈ ਨਹੀਂ ਨਵੇਂ ਸਾਲ ਵਾਲਾ, ਜੇ ਕੋਈ ਹੋਇਆ then enjoy ਕਰਾਂਗੇ, ਨਹੀਂ ਤੇ ਫਿਰ ਰੂਮ 'ਚ ਜਾਵਾਂਗੇ ਵਾਪਸ, ਖਾ ਖੂ ਕੇ ਸੌਂ ਜਾਵਾਂਗੇ ਤੇ ਸਵੇਰ ਨੂੰ ਆਪਣੇ ਬੰਨ੍ਹ ਕੇ ਬੋਰੀਏ ਬਿਸਤਰੇ ਭਾਵਨਗਰ ਵੱਲ ਨੂੰ ਜਾਣਾ ਕੱਲ੍ਹ ਨੂੰ।
ਹਜੇ ਤੱਕ ਮੈਂ ਗਈ ਨਹੀਂ, ਮੇਰਾ ਜਾਣ ਦਾ ਜੀਅ ਨਹੀਂ ਕੀਤਾ, ਕਿਉਂਕਿ ਜਿਵੇਂ ਜਿਵੇਂ ਹਨੇਰਾ ਪੈਣ ਦਿਆ, ਉਵੇਂ ਉਵੇਂ ਇੱਥੇ ਵਿਊ ਹੋਰ ਜ਼ਿਆਦਾ ਸੋਹਣਾ ਹੋਈ ਜਾਂਦਾ। ਤਾਂ ਮੈਂ ਸੋਚਿਆ ਥੋੜ੍ਹਾ ਹੋਰ ਕੈਪਚਰ ਕਰ ਲਈਏ, ਥੋੜ੍ਹਾ ਵੇਖ ਲਈਏ ਇਹਨੂੰ। ਸੋ ਥੋੜ੍ਹਾ ਹੋਰ ਆਨੰਦ ਲੈ ਕੇ ਫਿਰ ਜਾਵਾਂਗੇ। ਲੋਕ ਬੈਠੇ ਨੇ ਜੀ ਫਿਲਹਾਲ ਸ਼ਾਇਦ। ਤੇ ਮੈਂ ਥੋੜ੍ਹਾ ਹੋਰ ਅੱਗੇ ਆ ਗਈ ਹਾਂ। ਇੱਥੋਂ ਸੂਰਜ ਜਮਾਂ ਹੁਣ ਡਾਊਨ ਚਲਿਆ ਗਿਆ ਤੇ ਹੁਣ ਜ਼ਿਆਦਾ ਸੋਹਣਾ ਇੱਥੋਂ ਵਿਊ ਬਣਦਾ। ਸਨਸੈਟ ਵੇਖ ਕੇ ਤੇ ਹੌਲੀ ਹੌਲੀ ਮੈਂ ਕੁਛ ਕੀ ਕਿੱਥੇ ਬੈਠਾਂ, ਕੀ ਵੇਖਾਂ, ਕਿੱਥੇ ਖਾਣ ਪੀਣ ਕਰੀਏ। ਤਾਂ ਇੱਥੇ ਕੋਈ ਵੀ ਇੱਦਾਂ ਦਾ ਕਲਚਰ ਨਹੀਂ ਹੈਗਾ ਵੀ ਜਿੱਦਾਂ ਕੈਫੇਜ਼ ਹੋਣ ਤੇ ਤੁਸੀਂ ਕੋਈ ਆਰਾਮ ਨਾਲ ਬੈਠ ਸਕੋ। ਇੱਦਾਂ ਹੋਟਲਸ ਵਗੈਰਾ ਤੇ ਬਹੁਤ ਕੁਛ ਹੈਗੇ ਨੇ, ਪਰ ਉੱਥੇ ਕੋਈ ਇੱਦਾਂ ਦਾ ਮਾਹੌਲ ਨਹੀਂ ਹੈਗਾ ਕਿ ਬੰਦਾ ਬਹਿ ਸਕੇ। ਤੇ ਜੇ ਇੱਥੇ ਕੋਈ ਮਾਹੌਲ ਬਣਿਆ ਵੀ ਹੋਇਆ ਤੇ ਉਹ ਸਿਰਫ ਠੇਕਿਆਂ 'ਤੇ ਹੀ ਹੈ। ਉੱਥੇ ਠੇਕਿਆਂ 'ਤੇ ਮਤਲਬ ਜਿਹੜੀ ਖ- ਉਹਨਾਂ ਨੇ ਜਗ੍ਹਾ ਜਿਹੀ ਬਣਾਈ, ਉੱਥੇ ਗਾਣੇ ਚੱਲ ਰਹੇ ਨੇ ਤੇ ਲੋਕ ਨੱਚ ਟੱਪ ਜੇ ਰਹੇ ਨੇ। ਤੇ ਮਤਲਬ ਐ ਕੁੜੀਆਂ ਜਿਹੀਆਂ ਬਹੁਤੀਆਂ ਇੱਥੇ ਫਰੀਲੀ ਹੈ ਨਹੀਂ ਕੋਈ ਵੀ। ਸੋ ਮੈਂ ਹੌਲੀ ਹੌਲੀ ਚੱਲਦੀ ਚੱਲਦੀ, ਲੱਭਦੀ ਲੱਭਦੀ ਆਈ ਤੇ ਮੈਨੂੰ ਕੁਛ ਲੱਭ ਨਹੀਂ ਰਿਹਾ ਸੀ ਇੱਦਾਂ ਦਾ ਕਿ ਜਿੱਥੇ ਮੈਂ ਬਵਾਂ। ਅਚਾਨਕ ਹੀ ਮੇਰਾ ਧਿਆਨ ਪਿਆ ਕਿ ਮੈਂ ਪਾਰਕਿੰਗ ਸੀ, ਪਾਰਕਿੰਗ ਦੇ ਪਰਾਂ ਇੱਕ ਮਤਲਬ ਸ਼ਿਪ ਖਲੋਤਾ ਹੈ ਤੇ ਉਹਦੇ 'ਤੇ ਥੋੜ੍ਹੇ ਬਹੁਤ ਮਿਊਜ਼ਿਕ ਚੱਲ ਰਿਹਾ ਸੀ। ਮੈਂ ਕਿਹਾ ਚੱਲ ਪਤਾ ਤੇ ਕਰੀਏ। ਫਿਰ ਮੈਂ ਵੇਖਿਆ ਵੀ ਉਹਦੀ ਬੁਕਿੰਗ ਹੁੰਦੀ ਹੈ ਸਾਢੇ ਪੰਜ ਸੌ ਦੀ, ਡੇਢ ਕੁ ਘੰਟਾ ਸ਼ਾਇਦ ਅੰਦਰ ਸਮੁੰਦਰ 'ਚ ਘੁਮਾਉਣਗੇ, ਮਿਊਜ਼ਿਕ ਚੱਲੇਗਾ, ਨੱਚਣਾ ਟੱਪਣਾ ਹੋਏਗਾ, ਹਲਕੀ ਲਾਈਟ ਰਿਫਰੈਸ਼ਮੈਂਟ ਹੋਏਗੀ। ਸੋ ਮੈਨੂੰ ਲੱਗਾ ਕਿ ਇੱਥੇ ਥੋੜ੍ਹਾ ਟਾਈਮ ਸਪੈਂਡ ਕਰ ਲੈਂਦੇ ਹਾਂ ਤੇ ਆਪਣਾ ਸਹੀ ਰਹੇਗਾ। ਸੋ ਫਿਰ ਮੈਨੂੰ ਗਿਆਰਾਂ ਵਜੇ ਦੀ ਰਾਤ ਦੀ ਬੁਕਿੰਗ ਦਿੰਦਾ ਸੀ। ਮੈਂ ਉਹਨੂੰ ਫਿਰ ਪੁੱਛਿਆ ਕਿ ਉਹਦੇ ਵਿੱਚ ਕੁੜੀਆਂ ਹੋਣਗੀਆਂ ਗਿਆਰਾਂ ਵਜੇ ਵਾਲੀ 'ਚ? ਤੇ ਫਿਰ ਉਹਨੇ ਮੈਨੂੰ ਕਿਹਾ ਕਿ ਕੋਈ ਨਾ, ਤੁਸੀਂ ਹੁਣ ਪਹਿਲਾਂ ਦਾ ਟਾਈਮ ਲੈ ਲਓ। ਹੁਣ ਉਹਨੇ ਮੈਨੂੰ ਨੌ ਵਜੇ ਦਾ ਟਾਈਮ ਦੇ ਦਿੱਤਾ ਤੇ ਨੌ ਵਜੇ ਵਾਲੀ ਜਿਹੜੀ ਵਾਰੀ ਹੋਏਗੀ, ਸਲੋਟ ਹੋਏਗਾ, ਉਹਦੇ ਵਿੱਚ ਮੇਰੀ ਵਾਰੀ ਆਏਗੀ। ਫਿਰ ਆਪਾਂ ਸਮੁੰਦਰ 'ਚ ਘੁੰਮ ਕੇ ਆਵਾਂਗੇ। ਇਹਦੇ 'ਚ ਇਹਦੇ 'ਚ ਜਾਵਾਂਗੇ, ਨੱਚ ਟੱਪ ਕੇ ਆਵਾਂਗੇ। ਇਹ ਉਹੀ ਪਾਣੀ ਕੋਟਾ ਜੇਲ੍ਹ ਹੈ ਜਿਹੜੀ ਬੰਦ ਹੈ, ਜਿਹਦੇ ਵਿੱਚ ਜਾਇਆ ਨਹੀਂ ਜਾਂਦਾ, ਜਾਣ ਨਹੀਂ ਦਿੰਦੇ, ਜਿਹਦੇ ਤੇ ਕੰਮ ਚੱਲ ਰਿਹਾ। ਤੇਰੇ ਪਿੱਛੇ ਪਿੱਛੇ ਆ ਗਈ ਆ ਗਈ ਸਾਤ ਸਮੁੰਦਰ ਪਾਰ ਮੈਂ ਤੇਰੇ ਪਿੱਛੇ।